Gulab Sidhu ਜੀ ਆਏ ਆ, Gulab Sidhu ਜੀ ਦੇ ਵਾਪਸ ਆਏ ਆ। ਮੈਂ ਇਹਨਾਂ ਨੂੰ ਇਹੀ ਸਵਾਲ ਕੀਤਾ ਕਿ ਸਰ ਦੇਖੋ ਵੀ
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਆਏ ਹੜ੍ਹਾਂ ਨੇ ਹਰ ਪਾਸੇ ਵੱਡੀ ਤਬਾਹੀ ਪੈਦਾ ਕਰ ਦਿੱਤੀ ਹੈ। ਲੋਕ ਇੱਕ ਦੂਜੇ ਦੀ ਸਹਾਇਤਾ ਲਈ ਅੱਗੇ ਆ ਰਹੇ ਹਨ ਅਤੇ ਕਈ ਮਸ਼ਹੂਰ ਹਸਤੀਆਂ ਵੀ ਇਸ ਮੁਸ਼ਕਲ ਘੜੀ 'ਚ ਆਪਣਾ ਯੋਗਦਾਨ ਪਾ ਰਹੀਆਂ ਹਨ। ਇਹਨਾਂ ਵਿੱਚੋਂ ਗਾਇਕ Gulab Sidhu ਵੀ ਮੌਕੇ ਤੇ ਸੇਵਾ ਲਈ ਪਹੁੰਚੇ, ਪਰ ਜਦੋਂ ਉਹ ਬੰਨ੍ਹ ਤੇ ਪਹੁੰਚੇ, ਉੱਥੇ ਮੌਜੂਦ ਲੋਕਾਂ ਨੇ Gulab Sidhu ਅਤੇ ਉਸ ਦੀ ਮੂੰਹ ਬੋਲੀ ਭੈਣ ਕਿਰਨਾਂ ਬਠਿੰਡਾ ਦੀ ਕੜੀ ਆਲੋਚਨਾ ਕੀਤੀ। ਲੋਕਾਂ ਦਾ ਗੁੱਸਾ ਇਸ ਗੱਲ ਤੇ ਸੀ ਕਿ ਜਿੱਥੇ ਹਾਲਾਤ ਇੰਨੇ ਮਾੜੇ ਹਨ, ਰਾਸ਼ਨ ਪਹੁੰਚਾਉਣ ਲਈ ਕਿਸ਼ਤੀਆਂ ਵੀ ਨਹੀਂ ਮਿਲ ਰਹੀਆਂ ਸਾਨੂੰ, ਉੱਥੇ ਕਲਾਕਾਰ ਆਪਣੀ ਮਸ਼ਹੂਰੀ ਲਈ ਆਉਂਦੇ ਹਨ ਅਤੇ ਫੋਟੋਆਂ ਖਿਚਵਾਉਂਦੇ ਹਨ। ਉਹਨਾਂ ਨੇ ਸਿੱਧਾ ਕਿਹਾ ਕਿ ਸਾਨੂੰ ਅਸਲੀ ਮਦਦ ਦੀ ਲੋੜ ਹੈ, ਨਾ ਕਿ ਪਬਲਿਸਿਟੀ ਦੇ ਦੌਰੇ ਦੀ। ਬਾਕੀ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਉਹ ਖੁਦ ਵੀਡੀਓ ਦੇ ਵਿੱਚ ਆਪ ਦੇਖੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਭਾਈ, ਫੋਟੋ ਸੈਸ਼ਨ ਚੱਲ ਰਿਹਾ।
ਬਾਈ ਜੀ, ਇੱਥੇ ਪੂਰਾ ਫੋਟੋ ਸੈਸ਼ਨ ਚੱਲ ਰਿਹਾ ਜੀ, ਠੀਕ ਹੈ। Gulab Sidhu ਜੀ ਆਏ ਆ, Gulab Sidhu ਜੀ ਦੇ ਵਾਪਸ ਆਏ ਆ। ਮੈਂ ਇਹਨਾਂ ਨੂੰ ਇਹੀ ਸਵਾਲ ਕੀਤਾ ਕਿ ਸਰ ਦੇਖੋ ਵੀ ਜੇਕਰ ਤੁਹਾਨੂੰ ਵੋਟ ਮਿਲ ਸਕਦੀਆਂ, ਠੀਕ ਆ, ਤੁਸੀਂ ਚਾਰ ਵੋਟਾਂ ਲੈ ਕੇ ਗਏ ਆ, ਮੈਂ ਕਿਹਾ ਫਿਰ ਸਾਨੂੰ ਰਾਸ਼ਨ ਵਾਸਤੇ ਕਿਉਂ ਨਹੀਂ ਵੋਟਾਂ ਦੇ ਰਹੇ ਹੈਗੇ? ਠੀਕ ਹੈ, Gulab Sidhu ਨੇ ਕਿਹਾ ਕੋਈ ਗੱਲ ਨਹੀਂ, ਮੈਂ ਕਰਦਾ, ਕਹਿਣਾ ਕਰਦਾ, ਠੀਕ ਹੈ। ਕੋਈ ਉਹਨਾਂ ਨੇ ਨਹੀਂ ਗੱਲ ਸੁਣੀ ਜੀ।
ਤੁਹਾਡਾ ਲੰਗਰ ਇੱਥੇ ਖਰਾਬ ਹੋਣ ਵਾਲਾ।
ਆਹ ਦੇਖੋ ਸਰ, ਤੁਹਾਡੇ ਸਾਹਮਣੇ ਯਾਰ ਰੁਲਦਾ ਪਿਆ, ਆਹ ਪੰਡ ਬੰਨੀ ਹੋਈ ਹੈ।
ਹੁਣ
ਇੱਥੋਂ ਬਹਿ ਜਾਂਦੇ ਆ, ਲਾਈਵ ਹੋ ਜਾਂਦੇ ਆ।
ਹੁਣ
ਇੱਥੋਂ ਬੈਠ ਜਾਂਦੇ ਆ, ਲਾਈਵ ਹੋ ਜਾਂਦੇ ਆ, ਜਿਵੇਂ ਇੱਥੇ ਬੀਚ 'ਚ ਫਿਰਦੇ ਹੁੰਦੇ। ਤੇ ਇਹ ਨਹੀਂ ਵੇਂਹਦੇ ਵੀ ਇੱਥੇ ਲੋਕਾਂ ਦਾ ਹਾਲ ਕੀ ਹੈ। ਤੇ ਆਪਦੀ ਫੇਮਸ ਹੀ ਆਪਦੇ ਵਿਊ ਲੈਣ ਦੇ ਚੱਕਰਾਂ 'ਚ ਇੱਥੇ ਤੁਰੇ ਫਿਰਦੇ ਆ।
ਨਹੀਂ ਬਾਈ, ਹੁਣ ਕੋਈ ਸੋਸ਼ਲ ਮੀਡੀਆ ਸਟਾਰ ਵੀ ਗਿਆ ਤੇ ਉਹ ਰਾਸ਼ਨ ਕਿੰਨਾ ਕੁ ਲੈ ਗਏ?
ਬਿਲਕੁਲ, ਬਿਲਕੁਲ।
ਰਾਸ਼ਨ।
Gulab Sidhu ਦੀ
ਚਲੋ 10-15 ਪੈਕਟ ਆ ਬ੍ਰੈਡਾਂ ਦੇ, ਗੱਲ ਕੁਛ ਵੀ
Gulab Sidhu ਦੀ ਭੈਣ, ਚਲੋ ਮੂੰਹ ਬੋਲੀ ਭੈਣ, ਜੋ ਵੀ ਭੈਣ ਜੀ ਸਤਿਕਾਰ ਕਰਦੇ ਆ, ਪਰ ਉਹ ਵੀ ਫੇਮਸ ਹੋਣ ਮਾਰੇ, ਠੀਕ ਹੈ, ਚਾਰ ਜਾਣੇ ਉਹ ਬੋਟ ਦੇ ਵਿੱਚ ਬੈਠੇ ਆ, ਦੋ ਡੱਬੇ ਉਹਨਾਂ ਦੇ ਬ੍ਰੈਡਾਂ ਦੇ ਸੀਗੇ, ਠੀਕ ਹੈ, ਬੋਟਾਂ ਦੇ ਵਿੱਚ ਬੈਠ ਕੇ, ਠੀਕ ਹੈ, ਆਪਣਾ ਫੇਮ ਲੈਣ ਵਾਸਤੇ, ਠੀਕ ਹੈ, ਉਹ ਵੀ ਚਲੇ ਗਏ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਜਲੂਸ ਕੱਢਿਆ। ਮੈਂ ਕਿਹਾ ਤੁਸੀਂ ਜਾ ਰਹੇ, ਰਾਸ਼ਨ ਹੀ ਲੈ ਜਾਓ, ਅਸੀਂ ਨਹੀਂ ਜਾਂਦੇ, ਅਸੀਂ ਨਹੀਂ ਕਹਿੰਦੇ ਸਾਡੇ ਵਾਲੇ ਲੈ ਜਾਓ ਕਮ ਸੇ ਕਮ, ਉਹੀ ਵੰਡਿਆ ਥੋੜੀ।
ਸਾਡੇ ਵਾਲਾ ਰਾਸ਼ਨ ਹੀ ਲੈ ਜਾਂਦੇ ਉਹ। ਰਾਸ਼ਨ ਉਹ ਕੁਛ ਨਹੀਂ ਲੈ ਜਾ ਰਹੇ, ਸਿਰਫ ਗੇੜੀ ਮਾਰ ਕੇ ਫੋਟੋ ਖਿੱਚ ਕੇ ਮਾਰੇ ਬਸ।
ਫੇਮ ਲੈਣ ਵਾਸਤੇ
ਫੇਮਸ ਹੋਣਾ, ਕੁਛ ਵੀ ਨਹੀਂ ਆਰ ਕਰਨ ਇੱਥੇ।
ਮੈਂ ਉਹਨਾਂ ਨੂੰ ਬੋਟ ਵਾਲੇ ਨੂੰ ਬਾਈ ਜੀ ਨੂੰ ਇਹੀ ਸਵਾਲ ਕੀਤਾ, ਮੈਂ ਕਿਹਾ ਬਾਈ ਜੀ ਦੇਖੋ, ਜੇ ਇਹ ਸੁਪਰਸਟਾਰ ਹੈਗੇ ਤਾਂ ਅਸੀਂ ਹੈ ਨਹੀਂਗੇ, ਠੀਕ ਹੈ, ਅਸੀਂ ਤਾਂ ਸਮਾਜ ਸੇਵੀ ਲੋਕ ਹੈਗੇ ਆ। ਤੁਸੀਂ ਸਿਰਫ ਸੁਪਰਸਟਾਰ ਜਿਹੜਾ ਆਉਂਦਾ ਹੈਗਾ, ਠੀਕ ਹੈ, ਫੇਮ ਲੈਣ ਵਾਸਤੇ ਆ ਜਾਂਦਾ।
ਨਾਲੇ ਯਾਰ ਸਾਨੂੰ ਕਿਹਾ ਉਹਨਾਂ ਨੇ, ਦੋ ਤਿੰਨ ਬੰਦੇ ਸਾਨੂੰ ਅੱਗੋਂ ਜਾ ਕੇ ਲੈ ਕੇ ਆਏ, ਕਹਿੰਦੇ ਸਾਨੂੰ ਰਾਸ਼ਨ ਦੀ ਲੋੜ ਆ। ਉਹ ਇੱਥੇ ਹੀ ਫਿਰਦੇ।
ਪਿੰਡ ਵਾਲਿਆਂ ਨੇ ਕਿਹਾ ਤੁਹਾਨੂੰ ਅਸਲ ਵਿੱਚ ਬੇੜੀ ਨਹੀਂ ਨਾ ਮਿਲੀ, ਕਿਸ਼ਤੀ ਨਹੀਂ ਮਿਲੀ।
ਪਿੰਡ ਵਾਲੇ ਸਾਨੂੰ ਲੈ ਕੇ ਆਏ। ਬੇੜੀ ਦਿੰਦੇ ਨਹੀਂ ਬਾਈ, ਕਬਜ਼ਾ ਕਰੀ।
ਜਿਹੜੇ ਗਨ ਸੇਫ ਨੇ, ਜਿਹੜੇ ਬਿਲਕੁਲ ਪਾਣੀ ਡੁੱਬੇ ਪਏ ਨੇ, ਉਹਨਾਂ ਦਾ ਚਾਹੀਦਾ ਪੱਕਾ ਪੱਕਾ ਰਾਸ਼ਨ ਚਾਹੀਦਾ ਹੈ। ਉੱਥੇ ਪਹੁੰਚ ਨਹੀਂ ਰਿਹਾ, ਹੁਣ ਰਾਸ਼ਨ ਖਰਾਬ ਹੋ ਰਿਹਾ ਪਿਆ ਪਿਆ।
ਬਾਈ ਜੀ, ਪੰਡਾਂ ਬੰਨੀਆਂ ਹੋਈਆਂ ਰਾਸ਼ਨ ਦੀਆਂ, ਤੁਸੀਂ ਦਿਖਾ ਰਾਸ਼ਨ ਦੀਆਂ ਪੰਡਾਂ।
ਇਹ ਰਾਸ਼ਨ ਜ਼ਰੂਰਤ ਹੈ।
ਤੁਸੀਂ ਦੱਸੋ ਬਾਈ ਜੀ, ਇਸ ਰਾਸ਼ਨ ਦੀ ਲੋਕਾਂ ਨੂੰ ਲੋੜ ਹੈਗੀ ਜਾਂ ਨਹੀਂ ਹੈਗੀ? ਹੈਗੀ ਹੈ ਨਾ?
ਇਸ ਰਾਸ਼ਨ ਜ਼ਰੂਰਤ
ਪੱਕੇ ਪਕਾਏ ਨਹੀਂ?
ਪੱਕਿਆ।
ਪੱਕੇ ਪਕਾਏ ਦੀ ਲੋੜ ਹੈਗੀ?
ਕਿੰਨੇ ਕੁ ਬੰਦਿਆਂ ਦਾ ਸੀਗਾ ਇਹ ਰਾਸ਼ਨ ਜਿਹੜਾ?
ਇਹ ਕਹਿੰਦੇ ਵਿਚਾਰੇ ਛੱਤਰ ਬੈਠੇ ਨੇ।
ਉਹ ਬਾਬੇ ਦੇ ਹੈ ਨਾ,
ਇੱਕ ਮਿੰਟ, ਇੱਕ ਬੰਦਾ
ਅਸੀਂ 500 ਤੋਂ 600 ਬੰਦੇ ਦਾ ਰਾਸ਼ਨ ਬਾਈ ਜੀ ਪਕਾ ਕੇ ਲੈ ਕੇ ਆਏ ਸੀ।
500 ਬੰਦੇ ਦਾ?
ਹਾਂਜੀ, ਬਿਲਕੁਲ ਸਰ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। 500 ਬੰਦੇ ਦਾ ਰਾਸ਼ਨ, ਅਸੀਂ ਸੁੱਕਾ ਰਾਸ਼ਨ ਲੈ ਕੇ ਆਏ ਸੀ, ਜਿਹੜੀਆਂ ਘਰੇਲੂ ਚੀਜ਼ਾਂ ਆਮ ਆਪਣੇ ਵਰਤਦੇ ਆ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।